ਹਾਂ ਜੀ, Jadi Buti Rasayan Singh ਤੇ ਸਵਾਗਤ ਹੈ ਜੀ। ਅੱਜ ਜਿਹੜੀ ਜਾਣਕਾਰੀ ਹੈ ਜੀ, ਉਹ ਹਾਰਟ ਦੇ ਸੰਬੰਧ ਵਿੱਚ ਜਾਣਕਾਰੀ ਹੈ। ਇਹ ਹਾਰਟ ਮਤਲਬ ਵੀ ਦਿਲ ਦੇ ਸੰਬੰਧ ਵਿੱਚ ਜਾਣਕਾਰੀ ਹੈ ਕਿ ਦਿਲ ਦੀਆਂ ਜਿਹੜੀਆਂ ਨਾੜੀਆਂ ਬਲੌਕ ਹੋ ਜਾਂਦੀਆਂ, ਇਹਨਾਂ ਨੂੰ ਬਾਲ ਕਹਿ ਦਿੰਦੇ ਨੇ ਵੀ ਬਾਲ ਬੰਦ ਹੋ ਗਿਆ ਜਾਂ ਕਲੌਟ ਜੰਮ ਗਏ, ਇਹਦੇ ਵਿੱਚ ਸਟੰਟ ਪਊਗਾ, ਇਹ ਹੋਊਗਾ, ਉਹ ਹੋਊਗਾ। ਇਹਦਾ ਬਈ ਜਿਹੜੇ ਦੋ ਕੁ ਘਰੇਲੂ ਤਰੀਕਾਕਾਰ ਨੇ, ਉਹ ਤੁਹਾਡੇ ਨਾਲ ਸਾਂਝੇ ਕਰਦੇ ਹਾਂ ਜੀ। ਕਿਸੇ ਭੈਣ ਭਰਾ ਦੇ ਕੰਮ ਆ ਜਾਣ ਤਾਂ ਵਰਤ ਕੇ ਦੇਖਿਓ ਤੇ ਹੱਦ ਤੋਂ ਜ਼ਿਆਦਾ ਫਾਇਦਾ ਹੋਵੇਗਾ ਜੀ। ਠੀਕ ਹੈ ਜੀ, ਜਿਹੜਾ ਪਹਿਲਾ ਤਰੀਕਾਕਾਰ ਆ, ਉਹ ਆਪਾਂ ਤੁਹਾਨੂੰ ਜੜੀ ਬੂਟੀ ਦੇ ਮਾਧਿਅਮ ਨਾਲ ਦੱਸਦੇ ਹਾਂ ਔਰ ਜਿਹੜਾ ਦੂਜਾ ਤਰੀਕਾ ਹੈ, ਉਹ ਨਸ਼ਾਦਰ ਨਾਲ ਦੱਸਾਂਗੇ ਜੀ। ਠੀਕ ਹੈ ਜੀ, ਜਿਹੜੇ ਭਾਈ ਨੂੰ ਜਾਣਕਾਰੀ ਪਸੰਦ ਆਵੇ, ਉਹ ਸੁਣਿਓ, ਜਿਹਨੂੰ ਜਾਣਕਾਰੀ ਨਾ ਪਸੰਦ ਆਵੇ, ਉਹ ਥੋੜ੍ਹੀ ਜਿਹੀ ਦੂਰੀ ਬਣਾ ਕੇ ਰੱਖਿਓ, ਕਿਉਂ ਸਾਡੀਆਂ ਗੱਲਾਂ ਬਾਹਲੇ ਪੜ੍ਹੇ ਲਿਖੇ ਬੰਦਿਆਂ ਦੇ ਉੱਪਰ ਦੇ ਗੁਜ਼ਰ ਜਾਂਦੀਆਂ ਨੇ ਔਰ ਜੋ ਬਾਹਲੇ ਪੜ੍ਹਾਕੂ ਬਣਦੇ ਨੇ, ਉਹਨਾਂ ਦੇ ਤਾਂ ਅੱਲੇ ਪੱਲੇ ਨਹੀਂ ਪੈਂਦੀ ਗੱਲ ਸਾਡੀ। ਸਾਡੀ ਗੱਲ ਪੱਲੇ ਪੈਂਦੀ ਆ ਮਿਡਲ ਕਲਾਸ ਦੇ ਬੰਦੇ ਨੇ ਜਿਹੜੇ, ਸਾਡੇ ਜਿਹੇ ਬੰਦੇ ਨੇ, ਉਹਨਾਂ ਦੇ ਪੱਲੇ ਪਊਗੀ ਤੇ ਬਾਕੀ ਪੜ੍ਹਾਕੂਆਂ ਦੇ ਪੱਲੇ ਨਹੀਂ ਪੈਣੀ। ਠੀਕ ਆ ਜੀ, ਜਿਹੜਾ ਜੜੀ ਬੂਟੀ ਦਾ ਤਰੀਕਾਕਾਰ ਆ, ਉਹ ਹੈ ਜੀ ਪੀਪਲ। ਪੀਪਲ ਹੈ ਨਾ ਜਿਹੜਾ ਪੀਪਲ, ਜੇ ਕਿਸੇ ਭਾਈ ਦਾ, ਭੈਣ ਦਾ, ਵੀਰ ਦਾ ਖੂਨ ਗਾੜ੍ਹਾ ਹੋ ਜਾਵੇ ਤਾਂ ਪੀਪਲ ਦੇ ਦੋ ਤਿੰਨ ਟੂਸੇ ਲੈ ਕੇ ਸ਼ਾਮੀਂ ਕੱਚ ਦੇ ਗਲਾਸ 'ਚ ਰੱਖ ਦੇਣੇ ਨੇ। ਸਵੇਰੇ ਉੱਠ ਕੇ ਖਾਲੀ ਪੇਟ, ਜਾਂ ਆਮ ਬੋਲ ਚਾਲ ਦੀ ਭਾਸ਼ਾ 'ਚ ਪਿੰਡਾਂ 'ਚ ਕਹਿੰਦੇ ਨੇ ਨਿਹਾਰ ਮੂੰਹ, ਖਾਲੀ ਪੇਟ ਉੱਠ ਕੇ ਪੱਤੇ ਚੱਬ ਲੈਣੇ ਨੇ। ਚੱਬ ਕੇ ਜਿਹੜਾ ਪੱਤਿਆਂ ਦਾ ਪਾਣੀ ਜਿਹਾ ਬਣੇ, ਉਹ ਅੰਦਰ ਲੰਘਾ ਲੈਣਾ ਤੇ ਉਸ ਤੋਂ ਬਾਅਦ ਇਹ ਪਾਣੀ ਜਿਹੜਾ ਪੀ ਲੈਣਾ। ਇਹਨੂੰ ਤੁਸੀਂ ਸਵੇਰੇ ਉੱਠ ਕੇ ਸੈਰ ਕਰਦੇ ਸਮੇਂ ਵੀ, ਯਦੀ ਰਾਸਤੇ 'ਚ ਕੋਈ ਪੀਪਲ ਦਾ ਰੁੱਖ ਹੈ ਤਾਂ ਇਹ ਵਰਤ ਸਕਦੇ ਹੋ। ਠੀਕ ਹੈ ਜੀ, ਇਹਦੇ ਨਾਲ ਜਿਹੜਾ ਖੂਨ ਹੈ ਉਹ ਪਤਲਾ ਹੋ ਜਾਂਦਾ ਤੇ ਜੇ ਇਹਨੂੰ ਤੁਸੀਂ ਲਗਾਤਾਰ ਵਰਤਦੇ ਹੋ, ਮੰਨ ਲਓ ਕੋਲੈਸਟਰੋਲ ਵਧਣ ਦੇ ਬਾਅਦ ਵਰਤਦੇ ਹੋ, ਤਾਂ ਇਹਨੂੰ ਮਹੀਨਾ 2 ਮਹੀਨਾ ਵਰਤੋ, ਪ੍ਰੋਪਰ ਇਹਦੀ ਵਰਤੋਂ ਨਹੀਂ ਕਰਨੀ। ਇਹ ਤੁਹਾਡਾ ਗਿਣਵੇਂ ਦਿਨਾਂ ਦੇ ਵਿੱਚ ਜਿਹੜਾ ਖੂਨ ਹੈ ਉਹ ਪਤਲਾ ਕਰ ਦੇਣਗੇ। ਤੇ ਖੂਨ ਗਾੜ੍ਹੇ ਹੋਣ ਨਾਲ ਕੀ ਹੁੰਦਾ ਜੀ, ਸਿਰ ਭਾਰਾ ਰਹਿੰਦਾ, ਤੇ BP ਵਧਣ ਲੱਗ ਜਾਂਦਾ ਹੈ ਤੇ ਚੱਕਰ ਜਿਹੇ ਆਉਂਦੇ ਰਹਿੰਦੇ ਨੇ, ਠੀਕ ਹੈ ਜੀ। ਔਰ ਜਿਹੜੇ ਵੀਰਾਂ ਦੇ ਨਾੜੀਆਂ 'ਚ ਚਿਕਣਾਈ ਵੱਧ ਜਾਂਦੀ ਹੈ, ਉਹ ਵੀ ਇਸ ਪੀਪਲ ਦੀਆਂ ਤਾਜ਼ੀਆਂ ਕਰੂੰਬਲਾਂ ਦੇ ਨਾਲ ਜਿਹੜਾ ਮਸਲਾ ਹੈ, ਉਹ ਹੱਲ ਹੋ ਜਾਂਦਾ ਜੀ। ਨਾੜੀਆਂ ਦੀ ਚਿਕਣਾਈ ਤੇ ਕੋਲੇਸਟ੍ਰੋਲ, ਠੀਕ ਹੈ ਜੀ, ਇਹ ਦੋ ਜਿਹੜੇ ਰੋਗ ਨੇ, ਹਾਰਟ ਨਾਲ ਸੰਬੰਧਿਤ ਰੋਗ ਨੇ, ਇਹ ਪੀਪਲ ਦੇ ਪੱਤਿਆਂ ਨਾਲ ਖਤਮ ਹੋ ਜਾਂਦੇ ਨੇ। ਔਰ ਪੀਪਲ ਦਾ ਇੱਕ ਪ੍ਰਯੋਗ ਹੋਰ ਹੈ ਜੀ ਕਿ ਜਿਹੜੇ ਭਰਾ ਦੇ ਜਾਂ ਭੈਣ ਦੇ ਜਾਂ ਕਿਸੇ ਬਜ਼ੁਰਗ ਦਾ ਹਾਰਟ ਕਹਿ ਦਿੰਦੇ ਨੇ ਵੀ ਇੱਕ ਵਾਲ ਬੰਦ ਹੋ ਗਿਆ ਜਾਂ ਇੱਕ ਪਾਈਪ ਬਲੌਕ ਹੈ, ਸਟੰਟ ਪਊਗਾ, ਇਹ ਹੋਊਗਾ। ਸਟੰਟ ਪਾਉਣ ਦੀ ਇਹਦੇ ਵਿੱਚ ਕੋਈ ਜ਼ਰੂਰਤ ਨਹੀਂ, ਬੰਦਾ ਮਿਹਨਤ ਕਰ ਲਵੇ ਜਾਂ ਕਿਸੇ ਤੋਂ ਕਰਾ ਲਵੇ। ਪੀਪਲ ਦੇ ਪੱਤਿਆਂ ਦਾ ਅਰਕ, ਠੀਕ ਹੈ ਜੀ, ਜਿਹੜੇ ਬੰਦੇ ਦਾ ਹਾਰਟ ਬਲੌਕ ਹੈ, ਇੱਕ ਜਾਂ ਦੋ ਜਾਂ ਤਿੰਨੇ ਵਾਲ ਬੰਦ ਨੇ, ਉਹ ਅਰਕ ਕੱਢੇ ਜੀ ਪੀਪਲ ਦੇ ਪੱਤਿਆਂ ਦਾ। ਖਾਲੀ ਪੀਪਲ ਦੇ ਪੱਤੇ ਲੈਣੇ ਨੇ, ਉਹਨਾਂ 'ਚ ਪਾਣੀ ਨਹੀਂ ਪਾਉਣਾ ਤੇ ਅਰਕ ਕੱਢੇ। ਇਹਦੇ ਹਫ਼ਤੇ ਬਾਅਦ ਦੋ ਚਮਚੇ ਲੈਣੇ ਨੇ ਜੀ, ਇੱਕ ਹਫ਼ਤੇ ਬਾਅਦ ਦੋ ਚਮਚੇ। ਇਹ ਇੱਕ ਮਹੀਨੇ ਦੇ ਵਿੱਚ ਵਿੱਚ ਜਿੰਨਾ ਵੀ ਮਰਜ਼ੀ ਹਾਰਟ ਬਲੌਕ ਹੋਵੇ, ਉਹ ਤੋੜ ਦਿੰਦਾ ਪੀਪਲ ਦੇ ਪੱਤਿਆਂ ਦਾ ਜਿਹੜਾ ਅਰਕ ਹੈ ਜੀ। ਠੀਕ ਹੋ ਗਿਆ ਜੀ, ਇਹ ਇੱਥੇ ਤੱਕ ਸੀ ਜਾਣਕਾਰੀ ਜੜੀ ਬੂਟੀ ਦੇ ਮਾਧਿਅਮ ਨਾਲ। ਤੇ ਜਿਹੜੀ ਦੂਸਰੀ ਜਾਣਕਾਰੀ ਹੈ, ਉਹ ਹੈ ਨਸ਼ਾਦਰ ਦੇ ਹਵਾਈ ਤੇਲ ਨਾਲ। ਨਸ਼ਾਦਰ ਦਾ ਜਿਹੜਾ ਹਵਾਈ ਤੇਲ ਹੈ ਜੀ, ਉਹ ਵੀ ਕੋਲੇਸਟ੍ਰੋਲ ਕਮ ਕਰਦਾ, ਨਾੜੀਆਂ ਦੀ ਚਿਕਨਾਈ ਕਮ ਕਰਦਾ। ਸਰੀਰ ਦੇ ਕਿਸੇ ਵੀ ਕੋਣੇ 'ਚ ਬਲੌਕੇਜ ਹੈ, ਉਹ ਨਸ਼ਾਦਰ ਦਾ ਹਵਾਈ ਤੇਲ ਹੈ ਜਿਹੜਾ, ਉਹ ਖਤਮ ਕਰਦਾ ਹੈ। ਇਹਦੀਆਂ ਦੋ ਬੂੰਦਾਂ ਸਵੇਰੇ ਅੱਧਾ ਗਲਾਸ ਪਾਣੀ ਦੇ ਵਿੱਚ ਪਾ ਕੇ ਪੀਓ ਤੇ ਇਹਨੂੰ ਮਹੀਨਾ 2 ਮਹੀਨੇ ਵਰਤ ਕੇ ਥੋੜ੍ਹਾ ਜਿਹਾ ਗੈਪ ਪਾ ਦਿਓ ਤੇ ਇਹ ਬਲੌਕੇਜ ਨਾੜੀਆਂ ਦੀ ਤੋੜ ਦਿੰਦਾ ਜੀ, ਖੂਨ ਦੇ ਜਿਹੜੇ ਕਲੌਟ ਨੇ ਨਸ਼ਾਦਰ ਦਾ ਤੇਲ ਖਤਮ ਕਰ ਦਿੰਦਾ। ਠੀਕ ਹੈ ਜੀ, ਇਹ ਨਸ਼ਾਦਰ ਦੇ ਹਵਾਲੇ ਤੋਂ ਜਾਣਕਾਰੀ ਹੈ। ਨਸ਼ਾਦਰ ਦਾ ਤੇਲ ਜਿਹੜੇ ਬੰਦੇ ਆਯੁਰਵੈਦ ਦੀ ਦੌੜ 'ਚ ਰਹਿੰਦੇ ਨੇ, ਪ੍ਰੈਕਟੀਕਲ ਕਰਦੇ ਨੇ, ਪ੍ਰੈਕਟਿਸ ਕਰਦੇ ਨੇ ਆਯੁਰਵੈਦ ਦੇ ਵਿੱਚ, ਉਹ ਜਾਣਦੇ ਨੇ ਜੀ। ਸੰਖ ਨਾਲ ਵੀ ਬਣ ਜਾਂਦਾ ਜੀ ਇਸ ਦਾ ਤੇਲ ਨਸ਼ਾਦਰ ਦਾ, ਸਿੱਪ ਨਾਲ ਵੀ ਬਣ ਜਾਂਦਾ ਹੈ, ਸਮੁੰਦਰੀ ਝੱਗ ਦੇ ਨਾਲ ਵੀ ਬਣ ਜਾਂਦਾ ਹੈ। ਇਹਨਾਂ ਤਿੰਨਾਂ ਆਈਟਮਾਂ ਚੋਂ ਕਿਸੇ ਵੀ ਇੱਕ ਚੀਜ਼ ਨਾਲ ਤੇਲ ਇਹਨੂੰ ਬਣਾ ਕੇ ਰਗੜ ਕੇ, ਇਹਨਾਂ ਚੀਜ਼ਾਂ ਨੂੰ ਨਾਲ ਨਸ਼ਾਦਰ ਰਗੜ ਕੇ ਇੱਕ ਦੋ ਪੁੱਟਾਂ ਲਾ ਦਿਓ ਅੱਗ ਦੀਆਂ 5-6 ਕਿਲੋ ਤੱਕ ਦੀਆਂ, ਕੱਢ ਕੇ ਹਵਾ 'ਚ ਰੱਖ ਦਿਓ ਪੀਸ ਕੇ। 5-7 ਦਿਨਾਂ ਦੇ ਵਿੱਚ ਜਿਹੜਾ ਤੇਲ ਆਉਣਾ ਸਟਾਰਟ ਹੋ ਜਾਂਦਾ ਜੀ। ਇਹ ਹਾਰਟ ਦੇ ਵਾਸਤੇ ਸਭ ਤੋਂ ਜ਼ਬਰਦਸਤ ਤਰੀਕਾਕਾਰ ਹੈ ਜੀ। ਕੋਈ ਵੀ ਬਣਾਵੇ, ਜੋ ਕੋਈ ਨਹੀਂ ਬਣਾ ਸਕਦਾ ਉਹ ਸੰਪਰਕ ਕਰੇ ਜੀ। ਅਸੀਂ 1000 ਰੁਪਏ ਦਾ ਦਿੰਨੇ ਆਂ ਜੀ ਇੱਕ ਸ਼ੀਸ਼ੀ, ਠੀਕ ਹੈ। ਕਿਸੇ ਭਰਾ ਨੂੰ ਜ਼ਰੂਰਤ ਹੋਵੇ, ਉਹ ਸੰਪਰਕ ਕਰ ਸਕਦਾ, ਜੋ ਬਣਾਉਣਾ ਚਾਹੇ ਉਹ ਬਣਾ ਸਕਦਾ ਜੀ। ਕੋਲੇਸਟ੍ਰੋਲ ਵਧੇ ਹੋਣ, ਜੋ ਜੜੀ ਬੂਟੀ ਕਿਸੇ ਨੂੰ ਨਹੀਂ ਉਪਲਬਧ ਹੁੰਦੀ, ਉਹ ਤੇਲ ਦਾ ਇਸਤੇਮਾਲ ਕਰ ਲੇ ਬਾਈ। ਮਹਿੰਗੀਆਂ ਦਵਾਈਆਂ ਤੋਂ ਬਚਿਆ ਜਾਵੇ ਔਰ ਮਹਿੰਗੇ ਮਹਿੰਗੇ ਸਟੰਟਾਂ ਤੋਂ ਬਚਿਆ ਜਾ ਸਕੇ। ਹਾਂਜੀ, ਗੱਲ ਕਹਾਣੀ ਐਡੀ ਨਹੀਂ ਹੁੰਦੀ, ਇਹਨੂੰ ਬੜੀ ਬਣਾ ਦਿੱਤਾ ਜਾਂਦਾ ਹੈ। ਪਰਮਾਤਮਾ ਨੇ ਸਰੀਰ ਦੇ ਵਿੱਚ ਕਈ, ਇੱਕ ਨਹੀਂ ਕਈ ਬਾਈਪਾਸ ਦਿੱਤੇ ਹੁੰਦੇ ਨੇ ਇੱਕ ਰੋਗ ਦੇ। ਡਾਕਟਰ ਉਹਨੂੰ ਖੋਲ੍ਹਣ ਦੀ ਬਜਾਏ ਸਟੰਟ ਪਾਉਣਾ ਪਸੰਦ ਕਰਦੇ ਨੇ ਜਾਂ ਬਾਈਪਾਸ ਸਰਜਰੀ ਕਰਦੇ ਨੇ। ਇਹ ਦੋ ਜਿਹੜੇ ਤਰੀਕੇਕਾਰ ਨੇ ਜੀ, ਇਹਨਾਂ ਨਾਲ ਸਹੀ ਹੋ ਜਾਂਦਾ ਕੰਮ। ਠੀਕ ਹੈ ਜੀ, ਕੋਈ ਬਣਾ ਲਵੇ। ਜੇ ਕੋਈ ਨਹੀਂ, ਕਿਸੇ ਨੂੰ ਜੜੀ ਬੂਟੀ ਨਹੀਂ ਉਪਲਬਧ ਹੁੰਦੀ, ਉਹ ਤੇਲ ਦਾ ਇਸਤੇਮਾਲ ਕਰੇ। ਜਿਸ ਨੂੰ ਤੇਲ ਦਾ ਇਸਤੇਮਾਲ, ਕੋਈ ਬੰਦਾ ਤੇਲ ਨਹੀਂ ਬਣਾ ਸਕਦਾ, ਉਹ ਸੰਪਰਕ ਕਰ ਲੇ ਜੀ। ਜਿਹੜੇ ਬਣਾ ਸਕਦੇ ਨੇ ਤਾਂ ਬੜੀ ਵਧੀਆ ਗੱਲ ਹੈ ਜੀ। ਆਪਣੇ ਪਰਿਵਾਰ ਦੀ ਆਪ ਸਿਹਤ ਦਾ ਖਿਆਲ ਰੱਖੋ ਜੀ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਵੀ ਇਸ ਚੀਜ਼ ਬਾਰੇ ਦੱਸੋ। ਜਦੀ ਕੁਛ ਵੀ ਨਹੀਂ ਕਰ ਸਕਦੇ, ਖਾਣਾ ਖਾਣ ਤੋਂ ਬਾਅਦ ਇੱਕ ਛੋਟੀ ਜਿਹੀ ਖੁਰਾਕ ਨੌਸ਼ਾਦਰ ਪੀਸ ਕੇ ਡੱਬੀ 'ਚ ਰੱਖੋ ਘਰੇ, ਉਹ ਲਓ। ਨਾਲੇ ਹਾਜ਼ਮਾ ਦਰੁਸਤ, ਨਾਲੇ ਕੋਲੇਸਟ੍ਰੋਲ ਦੀ ਕੋਈ ਸਮੱਸਿਆ ਨਹੀਂ ਆਉਣੀ ਤੇ ਇਹ ਸਭ ਖਤਮ ਹੋ ਜਾਣਾ ਜੀ ਝੰਜਟ। ਹਾਰਟ ਨਾਲ ਸੰਬੰਧਿਤ ਜਿਹੜੇ ਰੋਗ ਨੇ, ਇਹ ਨੌਸ਼ਾਦਰ ਔਰ ਪੀਪਲ ਦੇ ਜਿਹੜੇ ਰੁੱਖ ਨੇ, ਇਹ ਇਸਤੇਮਾਲ ਕਰਨ ਦੇ ਨਾਲ ਫਾਇਦਾ ਹੁੰਦਾ ਜੀ। ਤੇ ਇਸ ਤੋਂ ਇਲਾਵਾ ਹੋਰ ਵੀ ਹਾਰਟ ਦੀਆਂ ਕਈ ਖੁਰਾਕਾਂ ਨੇ, ਜਿਵੇਂ ਅਰਜਨ ਛਾਲ ਹੋ ਗਿਆ, ਇਹ ਦਾਲਚੀਨੀ ਹੋ ਗਈ। ਦਾਲਚੀਨੀ ਹਰ ਇੱਕ ਬੰਦੇ ਨੂੰ ਸੂਟ ਨਹੀਂ ਕਰਦੀ, ਉਹ ਗਰਮ ਹੁੰਦੀ ਹੈ ਜੀ, ਉਹਦੀ ਤਸੀਰ ਜ਼ਿਆਦੇ ਕਰਕੇ। ਨੌਸ਼ਾਦਰ, ਨੌਸ਼ਾਦਰ, ਇਹਦੇ ਨਾਂ ਚੋਂ ਹੀ ਬਹੁਤ ਕੁਛ ਨਿਕਲ ਜਾਂਦਾ ਜੀ, ਜਦ ਇਹਨੂੰ ਬਰੀਕੀ ਦੇ ਵਿੱਚ ਬੰਦਾ ਜਾ ਕੇ ਇਸਤੇਮਾਲ ਕਰਦਾ। ਨੌਸ਼ਾਦਰ, ਇਹ ਹਿਕਮਤ ਔਰ ਰਸਾਇਣ ਦੇ ਖੇਤਰ ਵਿੱਚ ਬਹੁਤ ਵੱਡਾ ਯੋਗਦਾਨ ਹੈ ਜੀ ਇਸਦਾ, ਨੌਸ਼ਾਦਰ ਦਾ। ਠੀਕ ਹੈ ਜੀ, ਇਹ ਹਾਰਟ ਨਾਲ ਸੰਬੰਧਿਤ ਰੋਗ ਦੇ ਵਿੱਚ ਹਾਜ਼ਮੇ ਦਰੁਸਤੀ ਦੇ ਲਈ ਨੌਸ਼ਾਦਰ ਸਭ ਤੋਂ ਬਿਹਤਰੀਨ ਹੈ ਜੀ। ਇਹਨੂੰ ਵਰਤੋ ਔਰ ਵਰਤ ਕੇ ਇਹਦਾ ਲਾਭ ਉਠਾਓ। ਤੇ ਤੇ ਇਹਦਾ ਲਾਭ ਉਠਾਓ ਜੀ। ਇਹ ਸੌਖਾ ਤੇ ਸਸਤਾ ਤਰੀਕਾ ਕਾਰ ਹੈ ਜੀ ਕੋਲੇਸਟ੍ਰੋਲ ਸਹੀ ਕਰਨ ਦੇ ਵਾਸਤੇ ਔਰ ਹਾਰਟ ਦੀ ਬਲੌਕੇਜ ਖਤਮ ਕਰਨ ਦੇ ਵਾਸਤੇ। ਨੌਸ਼ਾਦਰ ਦਾ ਹਵਾਈ ਤੇਲ ਸਭ ਤੋਂ ਸ੍ਰੇਸ਼ਟ ਹੈ ਜੀ। ਕੋਈ ਵੀ ਭਾਈ ਇਹਨੂੰ ਵਰਤੇ ਔਰ ਇਹਦਾ ਲਾਭ ਲਵੇ ਜੀ। ਇਹ ਕੋਈ ਖਤਰਨਾਕ ਆਈਟਮ ਤੇ ਹੈ ਹੀ ਨਹੀਂ ਵੀ ਜਿਹੜਾ ਕੋਈ ਵਿਗਾੜ ਹੋ ਚੱਲਿਆ ਇਹਦੇ ਨਾਲ, ਇਹੋ ਜਿਹਾ ਕੁਝ ਨਹੀਂ ਹੁੰਦਾ। ਹਾਜ਼ਮਾ ਦਰੁਸਤ ਕਰਦਾ, ਨਾੜੀਆਂ ਦੀ ਸਫਾਈ ਕਰਦਾ ਨੌਸ਼ਾਦਰ। ਠੀਕ ਹੈ ਜੀ। ਜਿਹੜੇ ਭਰਾਵਾਂ ਨੂੰ ਜਾਣਕਾਰੀ ਪਸੰਦ ਆਵੇ ਉਹ ਸੁਣਨ, ਜਿਨ੍ਹਾਂ ਨੂੰ ਨਾ ਪਸੰਦ ਆਵੇ ਉਹ ਨਾ ਸੁਣਨ, ਜਿਨ੍ਹਾਂ ਨੂੰ ਨਾ ਸਮਝ ਆਵੇ ਉਹ ਬਾਰ-ਬਾਰ ਸੁਣਨ, ਜਿਨ੍ਹਾਂ ਨੂੰ ਫਿਰ ਵੀ ਨਾ ਸਮਝ ਆਵੇ ਉਹ ਫੋਨ ਕਰਕੇ ਪੁੱਛ ਲੈਣ। ਇਦੋਂ ਵੱਧ ਕੁਝ ਨਹੀਂ ਕਰ ਸਕਦੇ ਜੀ। ਠੀਕ ਹੋ ਗਿਆ ਜੀ। ਸਤਿ ਸ਼੍ਰੀ ਅਕਾਲ ਮਹਾਰਾਜ।